ਮੇਰੇ ਵੱਲੋਂ ਤੁਹਾਨੂੰ ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਤੇ ਪਿੱਛੇ ਫੁੱਲ ਚੰਦ ਖੜਾ, ਇਹਨੇ ਪਾਠ ਲਾਇਆ ਹੋਇਆ ਵਾਹਿਗੁਰੂ ਵਾਹਿਗੁਰੂ ਦਾ। ਤੇ ਅੱਜ ਇੱਟ ਦੀ ਵੇਟ ਹੋ ਰਹੀ ਹੈ, ਇੱਟ ਆਉਂਗੀ ਤਾਂ ਕੰਮ ਚੱਲਣਾ, ਨਹੀਂ ਫੇਰ ਕੰਮ ਨਹੀਂ ਚੱਲਣਾ ਅੱਜ। ਹੁਣ ਦੇ ਦੇ ਸਾਢੇ ਸੱਤ ਤਾਂ ਹੋ ਗਏ, ਦੇਖਦੇ ਕਦ ਤੱਕ ਆਉਂਦੀ ਇੱਟ। ਤੇ ਅੱਜ ਤੁਹਾਨੂੰ ਕੰਮ ਦਿਖਾਵਾਂਗੇ। ਸਾਰੀਆਂ ਪਿਛਲੀਆਂ ਕੰਧਾਂ ਤਾਂ ਹੋ ਗਈਆਂ, ਮੈਂ ਮੁਰਲੀਆਂ ਦਿਖਾਉਂਦਾ, ਇੱਕ ਮਿੰਟ ਕੈਮਰਾ ਘੁਮਾ ਕੇ ਦਿਖਾਉਂਦਾ। ਇੱਕ ਇੱਕ ਰਤਾ ਉਹਨਾਂ 'ਤੇ ਲੱਗਣਾ ਉਹ ਰਹਿੰਦਾ, ਤੇ ਇੱਕ ਇਹਨਾਂ 'ਤੇ ਲੱਗਣਾ, ਇੱਕ ਆਹ ਕੰਧ, ਇੱਕ ਆਹ ਕੰਧ, ਇੱਕ ਉਹ ਮੇਰੇ ਕਮਰੇ ਵਾਲੇ ਦੀ, ਬਸ ਫੇਰ ਕੰਮ ਐਂਡ ਹੈ। ਬਾਕੀ ਬਾਥਰੂਮਾਂ ਦਾ ਤਾਂ ਇੱਕ ਇੱਕ ਆਹ ਚੱਕਣੀ ਬਸ, ਇਹਨਾਂ ਨੂੰ ਨਹੀਂ ਟਾਈਮ ਲੱਗਣਾ। ਬਾਕੀ ਫਿਰ ਅੱਜ ਸ਼ਾਇਦ ਪੌੜੀ ਦੀ ਵੀ ਤਿਆਰੀ ਸ਼ੁਰੂ ਕਰ ਦੇਣ ਉਰੇ, ਸਾਰਾ ਦਿਖਾਉਂਦੇ ਰਵਾਂਗੇ ਆਪਾਂ। ਬਾਕੀ ਹੁਣ ਅਰਦਾਸ ਕਰਦੇ ਕਿ ਆਪਣੀ ਇੱਟ ਆ ਜਾਵੇ ਤਾਂ ਕੰਮ ਚੱਲਣਾ, ਨਹੀਂ ਕੰਮ ਖੜ ਜਾਣਾ ਬਈ ਅੱਜ। ਹੁਣ ਦੇਖਦੇ ਕਦ ਇੱਟ ਆਉਂਦੀ ਆ। ਫੁੱਲ ਜਾਂਦੇ ਨੇ ਪਾਣੀ ਲਾਉਣ ਲੱਗ ਗਿਆ, ਇੱਕ ਵਾਰ ਫੇਰ ਮਾਰਦੇ ਉੱਪਰ, ਸੁੱਕ ਗਿਆ ਉਹ, ਐਨ ਕਰਦੇ। ਹੂੰ ਗਾਣੇ ਲਾਏ ਹੋਣਾ ਇਹਨੇ, ਆਪਣੇ ਗਾਣੇ ਲਾ ਲਏ ਵਿੱਚ ਨੂੰ। ਤੇ ਇੱਟ ਦਾ ਵੇਟ ਹੋ ਰਿਹਾ ਬਈ, ਹਾਲੇ ਤੱਕ ਇੱਟ ਨਹੀਂ ਆਈ। ਦੇਖਦੇ ਕਦ ਕੁ ਆਉਂਦੀ ਹੈ। ਜਦ ਤੱਕ ਮਿਸਤਰੀ ਪੌੜੀ ਚੜਾ ਲੂੰਗੇ, ਜਦ ਤੱਕ ਇੱਟ ਆਉਂਗੀ। ਤੇ ਲੋ ਵੀ ਦਿਹਾੜੀ ਵਾਲੇ ਵੀ ਆ ਗਏ ਆਪਣੇ, ਤੇ ਉਹ ਉਧਰ ਮਿਸਤਰੀ ਲੱਗੇ ਹੋਏ, ਉਹ ਖੁੰਡੇ ਉਹ ਦੇਖੋ। ਹਲੇ ਇੱਟ ਤਾਂ ਆਈ ਨਹੀਂ, ਤੇ ਇਹਨੇ ਮਿਸਤਰੀ ਪੌੜੀ ਚੜਾਉਣ ਲੱਗ ਗਏ। ਤੇ ਉਹ ਤੋਂ ਪਹਿਲਾਂ ਇੱਕ ਹੋਰ ਚੀਜ਼ ਰਹਿ ਗਈ ਸੀਗੀ ਦੱਸਣੀ। ਤੇ ਅੱਜ ਬੀਜਣੇ ਬਈ ਜੌਂ, ਉਹ ਵੀ ਤੁਹਾਨੂੰ ਦਿਖਾਵਾਂਗੇ। ਤੇ ਮਿੱਟੀ ਆਪਾਂ ਨੇ ਲਿਆਉਂਦੀ, ਹੁਣ ਬੀਜੀਏ ਜੌਂ, ਫੇਰ ਚੱਲਦੇ ਉੱਧਰ ਨੂੰ। ਉਹ ਵੀ ਸਾਰਾ ਸਮਾਨ ਰੈਡੀ ਕਰ ਲਿਆ, ਤੇ ਹੁਣ ਬੀਜੀਏ। ਤੇ ਲੋ ਜੀ ਮੰਮੀ ਜੀ ਜੌਂ ਬੀਜਣ ਲੱਗੇ।
ਹਾਂ, ਸੱਤ।
ਕਿੰਨੇ ਸੱਤ ਹੁੰਦੇ ਨੇ? ਅਮ ਚਾਰ ਤੁਸੀਂ ਬੀਜ ਲਓ, ਤਿੰਨ ਮੈਂ ਬੀਜ ਲੈਂਦਾ,
ਚੱਲ ਹਾਂ ਕਰ ਲੈ।
ਠੀਕ ਨੀ?
ਹੂੰ।
ਅੱਕ ਕੱਲ੍ਹ ਅਸੀਂ ਲਿਆਏ ਸੀਗੇ, ਇਹ ਸਾਡੀ ਮੋਟਰ ਬਾਰੇ ਅੱਗੇ ਕਿਤੇ ਉਹ ਗੁੱਜਰ ਨੇ ਤੋੜ ਕੇ ਰੱਖੇ ਹੋਏ ਤੇ।
ਮੋਟਰ ਪਰ ਤਾਂ ਹੈ। ਕਿਹਾ ਤਾਂ ਡੈਡੀ ਨੇ ਵੀ ਤੋੜ ਕੇ ਰੱਖੀ।
ਹਾਂ, ਹੁਣ ਅੱਜ ਦੇ ਕਿੰਨਵੇਂ ਦਿਨ? ਅੱਛਾ ਦੁਸਹਿਰੇ ਨੂੰ
ਦੁਸਹਿਰੇ ਤੋਂ ਇੱਕ ਦਿਨ ਪਹਿਲਾਂ ਸਿੱਟਦੇ ਹੁੰਦੇ ਆ।
ਇੱਕ ਦਿਨ ਪਹਿਲਾਂ, ਠੀਕ।
ਹੂੰ। ਇੱਕ ਦਿਨ ਪਹਿਲਾਂ ਸਿੱਟੇ ਕਰਦੇ ਆ।
ਵਿੱਚ ਵੇਰਕਾ ਆ ਗਿਆ, ਬਾਲਟੀਆਂ।
ਹੂੰ।
ਚਲੋ ਵੀ ਸਾਰੇ ਭਾਂਡੇ ਮਿੱਟੀ ਪਾ ਲਈ,
ਦੁਸਹਿਰਾ। ਹੂੰ।
ਤੇ ਹੁਣ ਆਪਾਂ ਸਿੱਟਣੇ ਜੌਂ। ਜੌਂ ਕਹਿੰਦੇ ਆ, ਜੌਂ ਬੀਜਣੇ।
ਜੌਂ ਬੀਜਣੇ ਆ। ਆਹੋ, ਪਰਸੋਂ ਤੱਕ ਫਿਰ ਨਿਕਲ ਆਇਆ ਕਰਦੇ ਆ।
ਪਰਸੋਂ ਨੂੰ ਨਿਕਲੇ, ਢੱਕ ਕੇ ਰੱਖਣੇ ਪੈਣੇ ਆ, ਨਿੱਘ ਦੇਣਾ ਪੈਣਾ ਇਹਨਾਂ ਨੂੰ,
ਹੂੰ। ਨਿੱਘ ਦੇਣਾ ਪੈਣਾ, ਚੂਹੀ ਤੇ ਵੀ ਬਚਾ ਰੱਖਣਾ ਪੈਣਾ।
ਗਰਮੈਸ਼ ਚੂਹੀ ਦੇ।
ਚੂਹੀ ਵੀ ਨਾ ਆ ਜਾਵੇ।
ਹਾਂਜੀ,
ਤਾਂ ਹੀ ਕਹਿੰਦੀ ਚੂਹੀ ਤੇ ਵੀ ਬਚਾਅ ਚਾਹੀਦਾ।
ਸਿੱਧੇ ਸਿੱਧੇ ਬੀਜਣੇ ਆ।
ਹਾਂ, ਬਹੁਤੇ ਸੰਘਣੇ ਵੀ ਨਹੀਂ, ਬਹੁਤੇ ਸਿੱਧੇ ਵੀ ਨਹੀਂ।
ਚਲੋ ਵੀ ਹੁਣ ਦੇ ਦਈਏ ਪਾਣੀ। ਇਹਨਾਂ ਨੇ ਕਿ ਦੇਣਾ?
ਹੂੰ, ਪਾਣੀ ਦੇ ਦੇ। ਹਾਂ।
ਚਲੋ ਆਹੀ ਰਹਿਣ ਦੇ, ਰਹਿਣ ਐਂਡੇ ਦੇ ਵਾਸਤੇ ਰਹਿਣ ਦੇ ਯਾਰ ਆਹ। ਚਲੋ ਵੀ ਆਖਰੀ ਰਹਿ ਗਿਆ ਤਾਂ ਇਹ ਵੀ ਬੀਜ ਦਈਏ।
ਸੱਤ ਹੋ ਗਏ।
ਸੱਤ ਹੋ ਗਏ ਹੁਣ ਪੂਰੇ। ਤੇ ਹੁਣ ਲਾ ਦਈਏ ਵੀ ਪੱਤੇ ਐਨ, ਜਿਹੜੀ ਗਰਮੈਸ਼ ਬਣਦੀ ਰਵੇ। ਐਨ ਵਿੱਚ ਰੱਖ ਦਵਾਂ ਇਹਨਾਂ ਨੂੰ।
ਹੂੰ, ਤਾਂ ਹੀ ਗਰਮੈਸ਼ ਬਣੂਗੀ, ਜਿੱਕਣਾ ਐ ਢਕੂੰਗਾ ਨਾ।
ਹਾਂਜੀ, ਠੀਕ ਹੈ ਇੱਦਾਂ
ਹਾਂ।
ਜੀ, ਇਹ ਢੱਕਦੀ ਹੈ। ਚਲੋ ਵੀ ਆਖਰੀ ਰਹਿ ਗਿਆ, ਬਾਕੀ ਆਪਣੇ ਹੋ ਗਏ। ਇਹ ਆਪਣਾ ਹੁਣ ਦੂਆ ਤਿਉਹਾਰ ਹੈ ਨਾ ਮੰਮੀ?
ਹਾਂ, ਦੂਜਾ ਤਿਉਹਾਰ। ਪਹਿਲਾਂ ਲੱਖੜੀਆਂ ਲੰਘ ਗਈਆਂ।
ਪਹਿਲਾ ਤਿਉਹਾਰ ਸੀਗਾ ਲੱਕੜੀਆਂ ਦਾ, ਲੱਕੜੀਆਂ ਲੰਘ ਗਈਆਂ ਤੇ ਹੁਣ ਦੂਆ ਤਿਉਹਾਰ ਹੈ।
ਤੇ ਦੁਸਹਿਰਾ, ਦੀਵਾਲੀ, ਗਰਬੜੇ, ਝੱਕਰੀਆਂ ਵਗੈਰਾ ਸਾਰੇ ਪਹਿਲਾਂ ਆ ਜਾਣੇ ਦੀਵਾਲੀ ਤੇ।
ਅੱਛਾ, ਇਹ ਪਹਿਲਾਂ ਆਏ ਨੇ।
ਹਾਂ, ਸਤਾਰਾਂ ਤਰੀਕ ਦੇ ਮੈਨੂੰ ਲੱਗਦੀ ਗਰਬੜੇ ਆ।
ਸਤਾਰਾਂ ਦੇ।
ਹੂੰ, ਪੂਰਨਮਾਸੀ ਦੇ।
ਤੇ ਦੁਸਹਿਰਾ
ਦੁਸਹਿਰਾ ਬਾਰਾਂ ਦਾ ਏ।
ਬਾਰਾਂ ਦਾ ਦੁਸਹਿਰਾ, ਉਹ ਵੀ ਦੇਖਣ ਜਾਵਾਂਗੇ ਰੋਪੜ ਐਤਕੀ।
ਰੋਪੜ।
ਹਾਂਜੀ, ਰੋਪੜ ਵੀ ਖਾਸੀ ਮਸ਼ਹੂਰ ਹੈ। ਰੋਪੜ ਵੀ ਸਾਡੇ ਸਮਝ ਲਓ ਇੱਕ ਰਾਮਲੀਲਾ ਕਰਾਉਣ, ਦੋ ਜੈਲ ਸਿੰਘ ਕਰਾਉਣ, ਤਿੰਨ ਚਾਰ ਜਗ੍ਹਾ ਰਾਵਣ ਫੂਕਦੇ ਆ ਸਾਡੇ ਰੋਪੜ।
ਹੂੰ।
ਠੀਕ ਆ ਮੈਂ ਹੁਣ ਚਲੋ ਵੀ ਹੁਣ ਐਨ ਚੰਗੀ ਤਰ੍ਹਾਂ ਢੱਕਦੀ ਆ ਇਹਨਾਂ ਨੂੰ, ਫੇਰ ਚੱਲਦੇ ਹੁਣ ਮਿਸਤਰੀ ਕੋਲ।
ਹੂੰ।
ਲੋ ਬਈ, ਐਨ ਢੱਕ ਹੋ ਗਿਆ। ਠੀਕ ਆ ਮੰਮੀ?
ਹੂੰ।
ਚਲੋ ਜੀ, ਚੱਲੀਏ ਹੁਣ ਮਿਸਤਰੀਆਂ ਕੋਲ। ਤੇ ਆਪਾਂ ਹੁਣ ਚੱਲਦੇ ਮਿਸਤਰੀਆਂ ਕੋਲ, ਦੇਖੀਏ ਕਿੰਨਾ ਕੰਮ ਖਿੱਚਿਆ ਉਹਨਾਂ ਨੇ।
ਲੰਬਾ ਜਿਹਾ ਲਾ ਦਿੱਤਾ।
ਚਲੋ ਆਹ ਡਿਜ਼ਾਈਨਿੰਗ ਬਣਦੀ ਘੋੜੀ ਦੀ।
ਲਾਇਆ ਵਾ ਤੇ ਨਾਲ ਯਾਰ ਮਿਲੇਗਾ ਜ਼ਿਆਦਾ ਉੱਪਰ, ਜ਼ਿਆਦਾ ਹੁਣ ਜਾਣਾ ਹੀ ਹੈ।
ਆ ਬਈ ਘੋੜੀ ਵੀ ਆ ਗਈ। ਖਾਦਾ ਦਿਲ ਚੰਦ ਆ ਵੀ ਯਾਰ।
ਘੋੜੀ ਆ ਗਈ ਘੋੜੀ।
ਲੈ ਬਈ ਆ ਜਾਓ, ਦੇਖੀ ਉੱਪਰ।
ਇੱਥੇ ਲਿਆ ਪਹਿਲਾਂ, ਕੋਈ ਨਾ ਉਧਰ ਬਾਅਦ ਚ ਲੈ ਉੱਧਰ ਚੱਲ, ਇੱਥੇ ਲਾ।
ਤੇ ਆ ਚੱਕ ਚੱਲ ਉਹ ਪਈ ਆ।
ਤੇ ਲੋ ਵੀ ਪੌੜੀ ਤੇ ਬਾਅਦ ਹੁਣ ਆਉਣੀ ਇੱਟਾਂ, ਇੰਨੇ ਮਿਸਤਰੀ ਲਾਂਗੇ, ਪੌੜੀ ਦਾ ਕੰਮ ਨਿਬੜ ਗਿਆ ਜਿੰਨਾ ਕਰਨਾ ਤਾਂ। ਹੁਣ ਇੱਟਾਂ ਦੀ ਵੇਟ ਹੋ ਰਹੀ, ਜਦ ਇੱਟਾਂ ਆਉਣਗੀਆਂ ਹੁਣ ਜਦ ਕੰਮ ਚੱਲੂਗਾ। ਪੱਕਾ ਹੀ ਪੈਂਚਰ ਲਾਇਆ ਫਿਰ ਬਣੀ। ਉਧਰ ਟਰਾਲੀ ਆ ਗਈ ਇੱਟਾਂ ਵਾਲੀ ਤੇ ਉਹਦੇ ਨਾਲ ਸਲੇਬ ਦਬ ਗਈ ਤੇ ਹੁਣ ਪੱਕਾ ਹੀ ਇੱਟਾਂ ਲਾਤੀਆਂ ਥੱਲੇ ਜੜ ਤੇ, ਤੇ ਬਾਅਦ ਚੋਂ ਆਪਾਂ ਨੇ ਕੱਢ ਦੇਣੀ ਇਹ। ਔਰ ਇਹਦੇ ਘਰ ਦਿਖਾਉਂਦਾ ਤੁਹਾਨੂੰ ਹੁਣ ਐਨ ਹੌਲੀ ਹੌਲੀ ਘੈਂਟ ਜਿਹਾ ਲੱਗਣ ਲੱਗ ਗਿਆ। ਲੰਘ ਹੋ ਜਾਣਾ ਹੈਗੀ ਜਗ੍ਹਾ ਨਾਲ ਨਾਲ ਖੜੀ ਬਾਈ, ਨਿਕਲ ਦੇਖਦੇ ਉਰੇ ਨਿਕਲਦੀ ਐਨ ਪੂਰੀ ਪੂਰੀ। ਦੇਖੀ ਇੱਧਰ ਪਿੱਛੇ ਰਹਿ ਲੈ ਗਈ ਬਾਹਰ। ਹੂੰ ਹਿੱਲਣਾ ਨਹੀਂ ਉਹਨਾਂ ਨੇ। ਚਲੋ ਬਈ ਉਤਰਨ ਲੱਗ ਗਿਆ ਇੱਟਾਂ, ਬੰਡਲ ਉਤਰ ਗਿਆ ਆਪਣਾ ਤੇ ਹੌਲੀ ਹੌਲੀ ਬਾਕੀ ਉਤਰਨ ਲੱਗ ਜਾਣਾ। ਲੋ ਵੀ ਇੱਟਾਂ ਤਾਂ ਸਾਰੀਆਂ ਉਤਰ ਗਈਆਂ ਤੇ ਹੁਣ ਨਾਲੀ ਸਾਫ਼ ਕਰ ਦਈਏ, ਇੱਟਾਂ ਕੱਢ ਦਈਏ ਉੱਪਰ ਉੱਪਰ ਜਿਹੜਾ ਪਾਣੀ ਨਿਕਲਦਾ ਰਹੇ। ਫਿਰ ਮਿਸਤਰੀ ਨੂੰ ਬੁਲਾ ਕੇ ਸੈਟਿੰਗ ਕਰ ਦੂੰਗੇ ਜੀ, ਜਿਹੜਾ ਪਾਣੀ ਨਿਕਲਦਾ ਰਹੇ ਤੇ ਰਸਤਾ ਵੀ ਚੱਲ ਪਵੇ। ਤੇ ਹੁਣ ਮਿਸਤਰੀ ਦੀ ਵੇਟ ਆਉਂਗੀ ਇੱਕ ਡੇਢ ਵਜੇ, ਕਹਿੰਦੇ ਇੱਕ ਡੇਢ ਵਜੇ ਆਉਂਗੇ, ਤਾਂ ਉਹਨਾਂ ਤੇ ਆਏ ਤੇ ਕੰਮ ਚੱਲੂਗਾ ਹੁਣ। ਚਲੋ ਬਾਈ ਕੱਲ੍ਹ ਤਾਂ ਮਿਸਤਰੀ ਆਏ ਨਹੀਂ ਦੁਪਹਿਰ ਤੇ ਬਾਅਦ, ਉਹ ਕਹਿੰਦੇ ਸਾਨੂੰ ਕੰਮ ਪੈ ਗਿਆ, ਇੱਧਰ ਲੰਘ ਗਏ ਉੱਧਰ ਲੰਘ ਗਏ, ਤੇ ਫਿਰ ਕੱਲ੍ਹ ਦੀ ਵੀ ਫੇਰ ਛੁੱਟੀ ਵੱਜ ਗਈ ਮਿਸਤਰੀਆਂ ਦੀ। ਤੇ ਅੱਜ ਦਿਨ ਵੀ ਵਧੀਆ ਤੇ ਆਪਣੀ ਇੱਟ ਵੀ ਆ ਗਈ, ਤੁਸੀਂ ਕੱਲ੍ਹ ਦੇਖ ਲਈ। ਤੇ ਇੱਧਰ ਫੁੱਲ ਚੰਦ ਪਾਣੀ ਲਾਉਣ ਲੱਗਿਆ ਹੋਇਆ ਕੰਧਾਂ ਨੂੰ। ਤੇ ਅੱਜ ਦੇ ਦੇ ਸ਼ਾਇਦ ਸਾਰੀਆਂ ਕੰਧਾਂ ਨਿਬੜ ਜਾਣ ਅੱਜ, ਬੈੜ ਕੱਲ੍ਹ ਨੂੰ ਕੜੇ ਤੱਕ ਪਹੁੰਚ ਜੀਏ।
ਅੱਜ ਕਿੰਨੇ ਮਿਸਤਰੀ ਆਉਂਦੇ ਆ ਭਾਈ?
ਪਤਾ ਨਹੀਂ ਟਾਈਮ ਬਾਰੇ ਪਤਾ ਲੱਗੂ, ਇੱਕ ਆਉਂਦਾ, ਦੋ ਆਉਂਦਾ, ਤਿੰਨ ਆਉਂਦਾ।
ਫੋਨ ਕਰਕੇ ਪੁੱਛ ਲੈਣੇ ਇੱਕ ਵਾਰ।
ਲੈ ਪੁੱਛਦਾ ਆਏ ਜਾਣਾ ਉਹਨਾਂ ਨੇ, ਬਸ ਟਾਈਮ ਹੋ ਤਾਂ ਗਿਆ, ਅੱਠ ਦਾ ਵੱਜ ਗਏ। ਚਲੋ ਦਿਖਾਉਂਦੇ ਤੁਹਾਨੂੰ ਕਿੰਨਾ ਕੰਮ ਖਿੱਚਦੇ ਅੱਜ। ਆਹ ਲਾਉਣ ਲੱਗਿਆ ਫੁੱਲ ਚੰਦ ਪਾਣੀ, ਪਿੱਛੇ ਲੱਗ ਗਿਆ ਨਾ ਸਾਰਾ,
हाँ जी, उधर लग गया।
ਬਸ ਠੀਕ ਆਹੀ ਰਹਿ ਗਿਆ, ਬਾਹਰ ਲਾ ਕੇ ਇੱਟਾਂ ਢੋਈ ਆ ਫਿਰ।
हाँ जी। ठीक है।
ਉਹ ਬਾਬਾ ਜੀ ਦਾ ਲੱਗ ਗਿਆ।
ਚਲੋ ਜੀ, ਆ ਮੁਰਲੀਆਂ ਕੰਧਾਂ ਔਖੀਆਂ, ਤਿੰਨ ਕੰਧ, ਚਾਰ ਕੰਧਾਂ ਮੁਰਲੀਆਂ, ਇੱਕ ਗਵਲੀ, ਇੱਕ ਸਾਈਡ ਵਾਲੀ। ਚੱਲਣ ਦਾ ਨਾ ਹੀ ਗਿਣੀ ਹੈ, ਪਰ ਇਹਦੀ ਵੀ ਹੈਗੀ ਥੋੜੀ ਜਿਹੀ ਆਹ ਤਾਂ ਆਪਾਂ ਪੈੜ ਪੂਰੀ ਹੋਣੀ ਆ। ਇੱਕ ਆਹ ਤਾਂ ਸਿੰਗਲ ਹੈ ਆਪਣੀ।
ये तो भी छोटी छोटी भी रहना।
ਹੂੰ ਬਾਕੀ ਇੱਕ ਆਹ ਰਹਿ ਜਾਣੀ ਫਿਰ ਬਾਥਰੂਮ ਦੀਆਂ। ਚਲੋ ਜੀ, ਫਿਰ ਨਿਬੜਿਆ ਨਾ, ਫੇਰ ਆਪਣਾ ਉੱਪਰ ਬੀਮ ਤੱਕ ਪਹੁੰਚ ਜਾਣਾ। ਫਿਰ ਸਰੀ ਵਾਲੇ ਬੁਲਾਉਣੇ ਪੈਣੇ, ਉਹ ਬੀਮ ਤਿਆਰ ਕਰੂੰਗੇ ਉੱਪਰਲੇ ਕੜੇ ਤੇ ਨਾਲ ਦੀ ਨਾਲ ਪੈੜ ਲਾਉਣੀ ਪੈਣੀ, ਫੱਟੇ ਵੀ ਲਾਉਣੇ ਪੈਣੇ ਇਹੋ ਜਿਹੇ ਨਾਲ ਦੀ ਨਾਲ ਬੜੇ।
ਜੀਭ ਕਢਵਾਉਣਾ ਹੈ। ਅਰੇ ਇੱਟਾਂ ਲੱਗ ਗਿਆ ਉੱਪਰ ਜਾ ਕੇ ਜੀ, ਉੱਪਰ ਚੱਲ ਹੋ ਗਿਆ ਸਾਫ। ਇਹ ਕੱਪੜੇ ਲਿਬੜੇ ਆ। ਉਹ ਉਹ- ਉਹ ਕੌਣ ਹੈ ਉਧਰ? ਉਹ ਕੌਣ? ਵੀਰ ਆ? ਮਹਿਕ ਨਹੀਂ ਹੈਗਾ? ਮਹਿਕ ਹੈ? ਮਹਿਕ ਹੋਰ ਕੌਣ ਹੈ? ਵੀਰ ਜੀ।
ਕਹਿ ਲੈਣਾ ਤਾਂ ਹੁਣ
ਘਰ ਨੂੰ ਖੇਲ ਕੇ ਰੱਜ ਲਈ, ਰੱਜ ਲਈ, ਖੇਲ ਕੇ ਰੱਜ ਲਈ, ਰੱਜ ਲਈ।
ਹੂੰ ਉਰੀ ਖੇਲ ਲੈ। ਕਰਨ ਤਾਂ ਸਕੂਲ ਗਿਆ। ਉਹ ਨਹੀਂ, ਸਕੂਲ ਗਿਆ ਉਹ। ਤੇ ਇੱਧਰ ਮਿਸਤਰੀ ਲੱਗੇ ਹੋਏ, ਉਹ ਜਿਹੜਾ ਆਖਰੀ ਰੱਤਾ ਰਹਿ ਗਿਆ ਤਾਂ ਉਹ ਲਾਉਣ ਲੱਗਿਆ ਹੋਇਆ ਹੁਣ। ਤੇ ਫਿਰ ਇੱਧਰ ਵੀ ਤਿਆਰ, ਇੱਟਾਂ ਢੋਤੀਆਂ, ਪੈੜ ਬੰਨਤੀ। ਹਾਂ, ਘਰਾਂ ਜਾ ਕੇ ਕੀ ਕਰਨਾ? ਜਾ ਚੱਲ ਜਾ ਫਿਰ, ਕਿ ਛੱਡ ਗਿਆ ਵਾ? ਆਉਂਦਾ, ਇੱਕ ਮਿੰਟ ਖੜੀ। ਬਰਫੀ ਲਿਆਂਦੀ ਬੇਸਣ ਵਾਲੀ।
ਹੂੰ
और किन्हें पानी पीना?
ਹਾਂ ਵੀ ਪਾਣੀ ਪੀ ਲਿਆ ਕਿ ਸਿੱਧਾ ਪਾਣੀ ਪੀ ਲਿਆ ਜੀ?
क्या ले लो,
ਲੈ
क्या ले लिया बाबे?
ਲੈ ਕੋਈ ਨਹੀਂ, ਲੈ ਲੈ ਲੈ, ਤੂੰ ਖਾ ਹੋ ਜਾਣੇ।
ਹੂੰ
मिस्त्री जी चाय लिया?
ਹਾਂ ਹਾਂ, ਇੱਥੇ ਚੱਲ ਲਈ ਇੱਧਰ ਲੈ ਬਈ।
कोई ना, गट के पिया।
ਹੋਰ ਕਿਹੜਾ ਬੰਦਾ ਰਹਿ ਗਿਆ ਵੀ?
और करा रह गया चाय
ਤੂੰ ਪੀ ਲਈ?
ਇਹ ਤਾਂ ਸਭ ਤੋਂ ਪਹਿਲਾਂ ਤੈਨੂੰ ਬੁਲਾਈ ਹੈ।
मैं तो पीने गया लास्ट में, लास्ट ये होंगे आप तो मैं ही गए।
ਹਾਂ, ਆ ਗਏ ਵੀ ਸਾਨੂੰ ਰਹਿ ਤੇਰੇ ਕੇ ਬਹਿ ਕੇ ਜਾ ਤੂੰ।
ਨਾ ਨਾ, ਬਸ।
ਲੈ ਡੱਬਾ ਲੈ ਜੀ ਤੇਰਾ।
ਪਲੰਬਰ ਕੁਛ ਨੀ।
ਮੈਂ ਪਲੰਬਰ ਪੀ ਲਈ ਜੀ। ਇਹ ਅੱਠ ਪੀਸ ਹੈਗੇ ਦੁਪਹਿਰ ਨੂੰ ਚਾਹ ਦੇ।
हाँ जी, पहला मत चाय नहीं पीना।
ਲੈ ਫੜ, ਇਹ ਘਰਾਂ ਰੱਖਿਆ ਜਿਹੜੀ ਜਿਹੜੀ ਦੋ ਵਜੇ ਵਾਲੀ ਚਾਹ ਉਹਦੇ ਨਾਲ ਦੇ ਦੇ ਇੱਕ ਪੀਸ ਫਿਰ।
ਹੂੰ ਠੀਕ। ਲੈ ਬਈ, ਆ ਕੰਧ ਦਾ
ਇੱਧਰ ਮਾਰਦੀ ਲੈ ਮਾੜਾ ਜਿਹਾ ਰੜਕਾ ਮੈਂ ਕਰ ਦਵਾਂ।
ਹੋ ਗਈ ਕੰਧ ਹੈ ਨਾ ਇਹ?
ਹਾਂ, ਫੁੱਲ ਬਟਾ ਫੁੱਲ ਹੋਊ।
ਐ ਨਾ ਮੈਂ ਕਿ ਇੱਧਰ ਦੇ
ਇੱਧਰ ਤੇ ਦੇ ਲੈ ਕੇ ਦੇਖ ਵਿੱਚ।
ਦੇਖੋ ਕਿੰਨੀ ਆਈ ਕੰਧ ਦੀ ਵੀ।
ਇਹਦੀ ਹੂੰ ਉਧਰ ਦੀ ਬਾਰੀ ਹੈਗੀ ਤੇ ਸਾਹਮਣੇ ਆ ਨਾ,
ਹੂੰ ਹੂੰ ਉਹ ਸਾਹਮਣੇ ਪੜਦੇ ਚੱਕੂਗੇ।
ਉਹ ਤਾਂ ਕੱਟੇ ਸਿੰਗਲੇ ਆ।
ਸਿੰਗਲੇ ਤਾਂ ਵੀ ਧੱਕੇ ਲੱਗਣੇ ਮੈਂ ਤਾਂ ਰੱਖੀ ਯਾਰ ਇੱਧਰ, ਇਹਨਾਂ ਤਾਂ ਹੁਣ ਸਾਰੇ ਆਪਣਾ ਆਪਣਾ ਲੱਗੇ ਹੋਏ ਆ।
ਹੂੰ ਵੀ ਕਟਰ ਵੀ ਚੱਲ ਪਿਆ ਤੇ ਉਹ ਕੰਧ ਦਿਖਾਉਂਦਾ ਤੁਹਾਨੂੰ ਬਾਅਦ ਚੋਂ। ਤੇ ਹੁਣ ਆਹ ਕੰਧ ਨੂੰ ਲੱਗ ਜਾਣਾ ਇਹਨਾਂ ਨੇ, ਇਹ ਦਿਲਸ਼ਾਨ ਦੇ ਨੇ ਇੱਟਾਂ ਢੋ ਦੂੰਗੇ, ਇਹ ਲੱਗੂਗੇ ਦੁਪਹਿਰ ਤੋਂ ਬਾਅਦ, ਜਦ ਤੱਕ ਆਹ ਕੰਧ ਹੋ ਜਾਣੀ ਆਪਣੇ।
ਮੈਂ ਵੀ ਕਿੱਥੇ ਟੀਕੇ ਲੈਣ ਲੱਗਿਆ ਹੋਇਆ ਇਹਨਾਂ ਨੂੰ ਦੇਖਦੇ
ਇੱਥੇ ਵੱਢਦਾ ਯਾਰ ਕੰਮ ਇਹ।
ਤੇ ਲੋ ਵੀ ਕੰਧ ਇਹ ਤੋੜਨੀ ਪਈ। ਐ ਕੰਮ ਲੋਟ ਨਹੀਂ ਆਉਂਦਾ ਹੈ ਮਿਸਤਰੀ ਜੀ, ਹੈ ਟੁੱਟ ਕੇ ਕੰਮ ਆਉਣਾ ਹੈ।
ਟੁੱਟਣੀ ਹੋਆ ਟੁੱਟਣੀ ਹੋਆ ਉੱਪਰ ਤੇ ਬਾਹਰ ਆ।
ਹੂੰ ਬਾਹਰ ਆ ਗਈ ਥੋੜੀ ਕਰਤ ਉਹ ਭਰੇ ਆ, ਇੱਕ ਇੱਕ ਇੱਟ ਲੱਗੀ ਵੀ।
ਸਿਰੇ ਪਰੇ ਹੈ ਕੰਮ।
ਹੂੰ
ਇੱਕ ਇੱਟ ਆ।
ਇੱਥੇ ਤੱਕ ਵੀ ਅੱਗੇ ਨਾ ਦੇਖੀ।
ਮੇਰਾ ਨੇ ਕਹਿਣਾ ਫੇਰ ਲੱਗ ਗਿਆ ਅੱਜ ਤੋੜਨਾ।
ਟੁੱਟਣੀ ਹੋਆ ਹੋਰ ਕਿਆ। ਇੱਧਰ ਨੂੰ ਟੇਢੀ ਆ ਨਾ ਆਪਣੇ ਵੱਲ ਨੂੰ ਇਹ।
ਅੱਛਾ
ਥੱਲੇ ਦੇ ਠੀਕ ਸੀ, ਉੱਪਰ ਆ ਕੇ ਦੀ ਜਮਾ ਹੋ ਗਈ।
ਹੂੰ
ਹੌਲੀ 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 ਧੂਸ,
ਥਰੜੀ ਵੀ ਹਿਲਦੀ ਸਾਰੀ।
ਉਹ ਧੂਸ।
ਛੱਡ ਦੇਣ ਦੀ ਹੁਣ ਕਾਹਨੂੰ ਕਹੀ ਜਾਂਦਾ ਹੌਲੀ ਹੌਲੀ।
ਹੌਲੀ ਨਹੀਂ, ਹੇਠਾਂ ਤੱਕ ਹਿਲਦੀ ਆ। ਆਹ ਦੇਖ,
ਉਹ ਨਾ ਨਾ ਬਾਹਰ ਨੂੰ ਕੱਢ ਲਿਓ। ਤਾਂ ਫੱਦੂ ਕੰਮ ਕਰਿਆ ਉਦੋਂ ਜਿਹੜੇ ਢਾਉਂਦੇ ਸੀ ਉਹਨਾਂ ਨੇ ਛੱਡੀ ਕਾਹਤੇ ਇਹ।
ਹੂੰ ਹੂੰ
ਇਹਨਾਂ ਨੂੰ ਮੈਂ ਕਿਹਾ ਤਾਂ ਚੱਕ ਦੋ, ਇੰਨਾ ਟੋਟਾ ਚੱਕ ਕੇ ਬਾ ਬਹਿ ਗਏ।
ਲੈ ਕਿਆ ਫਾਇਦਾ ਹੋਇਆ ਭੈਣ ਚੋਦ ਦਾ, ਕਿੰਨਾ ਟਾਈਮ ਖਰਾਬ ਹੋਇਆ, ਕਿੰਨੇ ਹੈਰਾਨ ਹੋਏ। ਟਾਈਮ ਦਾ ਵੀ ਕੋਈ ਚੱਕਰ ਨਹੀਂ, ਹੈਰਾਨ ਦੇਖ ਕਿੰਨੇ ਹੋਏ। ਭਈਏ ਦਾ ਰਤਾ ਕੱਟ ਹੁਣ ਕਿਆ ਕਾਹਦੇ ਵਾਸਤੇ ਸੀ।
ਬਾਅਦ ਨੂੰ ਕਹਦੇ ਮੈਂ
ਕੱਟ ਰਹਿਣ ਦੋ।
ਹਾਂ
ਓਏ ਓਏ ਬਸ ਬਹੁਤ ਹੈ, ਹੋਰ ਨਾ ਕੱਟੀ ਹੁਣ, ਕੰਧੇ ਤੋੜਤੀ। ਠੀਕ ਹੈ, ਬਾਤ ਕੱਟ ਲਾ ਜਿਹੜੀ ਰਹਿ ਗਈ ਹੁਣ, ਕਿ ਹੈਗੀ ਵਿੱਚ ਰਹਿਣ ਦੇ, ਚੱਲ ਇਹਨੂੰ ਐਂ ਲੱਗ ਜਾਣੀ ਹੈ। ਮਿਸਤਰੀ ਨੂੰ ਪੁੱਛ ਲੈ ਹੁਣ, ਬੰਦਾ ਪਛਾਣੇ ਨਹੀਂ ਹੁੰਦਾ।
ਤੋੜ ਦਿਆ ਰੇ। ਟੁੱਟਣੀ ਉਹ ਤੇ ਇੱਟ ਦਾ ਵੱਢ ਨਹੀਂ ਹੁੰਦੀ ਮੈਂ।
ਟਾਈਮ ਹੀ ਬਹੁਤ ਲਾਉਂਦਾ ਤੂੰ, ਉਹਦੀ ਕੰਧੇ ਤੋੜਤੀ ਫਿਰ।
ਇਹਨੂੰ ਤਾਂ ਭੈਣ ਦੇ ਸਾਡੀ ਕੰਧ ਹੋ ਜਾਂਦੀ ਆ।
ਹੂੰ
ਉਧਰ ਤਾਂ ਗਿਆ ਉਹ ਰਦਾ ਟੁੱਟਦਾ ਜਿਹੜਾ ਐ ਵਿੱਚ ਫਸਾ ਲੈਂਦਾ ਆ ਕੇ ਧੱਕੀ ਦੀ ਸਾਰੀ ਕੰਧ ਹਿਲਾਤੀ।
ਇਕੱਠਾ ਕਰ ਲਓ। ਲੈ ਅੱਖਾਂ ਮਜੀਆਂ ਆਈਆਂ।
ਤੇ ਲੋ ਬਾਈ, ਹੁਣ ਹੋ ਗਈ ਬ੍ਰੇਕ, ਕੰਧ ਸਾਰੀ ਖਤਮ ਕਰਤੀ।
ਮੇਰੀ ਗੱਲ ਸੁਣ, ਨਹੀਂ ਤਾਂ ਸ਼ਾਮ ਨੂੰ
ਤੇ ਹੁਣ ਮਿਲਦੇ ਬ੍ਰੇਕ ਤੋਂ ਬਾਅਦ ਰੋਟੀ ਰੋਟੀ ਖਾ ਕੇ।
ਹੁਣੇ ਜਾਣਾ ਫਿਰ।
ਬਈ ਚਾਚਾ ਜੀ ਚੱਲੇ ਰੇਤਾ ਲੈਣ, ਰੇਤੇ ਦੀ ਲੋੜ ਹੈ ਫਿਰ ਆਪਾਂ ਨੂੰ, ਟਰਾਲੀ ਪਵਾ ਤੀ ਤੇ ਚੱਲੀਏ ਫੇਰ ਆਪਾਂ। ਹੁਣ ਤੁਹਾਨੂੰ ਦਿਖਾਉਂਦੇ ਆ, ਮਿਸਤਰੀ ਦੁਪਹਿਰ ਤੋਂ ਬਾਅਦ ਆ ਗਏ ਸੀਗੇ, ਕੰਮ ਲੱਗ ਗਏ। ਤੇ ਮੈਂ ਯਾਰ ਵੀਡੀਓ ਨਹੀਂ ਬਣਾਈ, ਮੈਂ ਕਿਹਾ ਚੱਲ ਹੁਣ ਬਣਾਉਂਦੇ, ਦਿਖਾਉਂਦਾ ਤੁਹਾਨੂੰ। ਉਹ ਕੰਧ ਸ਼ਾਇਦ ਪੂਰੀ ਹੋਣੇ ਵਾਲੀ ਹੋਣੀ ਨਿੰਮੇ ਚਾਚੇ ਦੀ ਸਾਈਡ। ਤੇ ਲੋ ਬਈ, ਤਿੰਨ ਚਾਰ ਰਤੇ ਰਹਿ ਗਏ ਬਸ ਉੱਪਰ। ਫਿਰ ਉਹਦੇ ਬਾਅਦ ਉਹ ਦੂਜੀ ਸਾਈਡ ਦੂਜੀ ਸਾਈਡ ਕੰਧ ਦੀ ਬਾਰੀ। ਤੇ ਇੱਧਰ ਫੁੱਲ ਜਾਂਦੇ ਇੱਟਾਂ ਵੱਢਣ ਲੱਗਿਆ ਹੁਣ। ਠੀਕ ਹੈ, ਕਿਆ ਹੋ ਗਿਆ?
ਹਾਂਜੀ।
ਅੱਛਾ, ਇੱਟਾਂ ਚੱਕਣ ਲੱਗਿਆ। ਵੱਢਦੇ ਵੱਢਦੇ
ਹੋਣਾ
ਮੈਨੂੰ ਮਿਸਤਰੀ ਨੂੰ ਪੁੱਛ ਕਿਹੜਾ ਵੱਢਣਾ।
ਸੋਹਣੇ ਲੱਗਦਾ ਹੈ ਨਾ।
ਹੂੰ। ਤੇ ਲੋ ਬਈ, ਹੁਣ ਕਰਦੇ ਪਏ ਵੀਡੀਓ ਬੰਦ। ਤੇ ਹੁਣ ਕੈਮਰਾ ਲੱਗਿਆ ਵਾ, ਆਪਾਂ ਨੂੰ ਸਾਰਾ ਪਤਾ ਲੱਗ ਜਾਂਦਾ ਉੱਧਰ ਬਾਈ ਕਿਹੜਾ ਬੰਦਾ ਕਿੰਨਾ ਕੰਮ ਕਰਦਾ, ਕਿਹੜਾ ਬੰਦਾ ਕਿੰਨਾ ਨਹੀਂ। ਤੇ ਹੁਣ ਅੱਜ ਤਾਂ ਆਪਣੇ ਕੰਧਾਂ ਪੂਰੀਆਂ ਹੋ ਜਾਣੀਆਂ ਬਾਥਰੂਮ ਦੀਆਂ, ਇੱਕ ਇੱਕ ਕੰਧ ਰਹਿ ਜਾਣੀ। ਫਿਰ ਆਪਾਂ ਨੇ ਬੁਲਾਉਣਾ ਆਪਾਂ ਨੇ ਉਹਨੂੰ, ਆਪਣਾ ਕਿਆ ਨਾਮ ਆ, ਸਰੀ ਵਾਲੇ ਨੂੰ। ਉਹ ਨੱਪ ਨਪਈਏ ਕਰਕੇ ਫਿਰ ਸਰੀਆ ਲਿਆਉਂਗਾ। ਫਿਰ ਉਹ ਤੋਂ ਬਾਅਦ ਨਾ ਸਰੀਆ ਦੱਸ ਦੂੰਗਾ ਸਾਨੂੰ ਕਿੰਨਾ ਲਿਆਉਣਾ, ਫਿਰ ਉਸ ਹਿਸਾਬ ਨਾਲ ਸਰੀਆ ਮੰਗਾਵਾਂਗੇ। ਫਿਰ ਆਉਣੀ ਆਪਣੀ ਪੈੜ ਕਿ ਮਿਸਤਰੀ ਨੂੰ ਮਿਸਤਰੀ ਨੇ ਪੈੜ ਕਰਕੇ ਦੇਣੀ ਉਹਨਾਂ ਨੂੰ, ਫਿਰ ਉਹ ਤਾਂ ਉੱਪਰ ਕੜਾ ਬੰਨੂ ਬੰਨ ਹੋਣਾ ਉਹਨਾਂ ਦਾ। ਅਤੇ ਬਜਰੀ ਵੀ ਆ ਗਈ ਆਪਣਾ, ਅਤੇ ਰੇਤਾ ਘਟਦਾ, ਰੇਤਾ ਸਰ ਵੀ ਚਾਹੀਏ ਹੋਰ ਲੈਣਗੇ। ਅਤੇ ਉਹਦੇ ਬਾਅਦ ਫਿਰ ਆਪਣਾ ਹੋਰ ਕਿਆ ਰਹਿ ਗਿਆ? ਬਾਹੀ ਦੋ ਹੈ ਬਾਕੀ। ਕੱਲ੍ਹ ਨੂੰ ਜੇ ਬਾਥਰੂਮ ਦੇ ਕੰਧਾਂ ਨਿਬੜ ਕੇ ਬਾਅਦ ਜਿਹੜੇ ਪਿੱਲਰ ਆ, ਫਿਰ ਉਹਨਾਂ ਨੇ ਉਹ ਭਰ ਦੇਣੇ। ਫਿਰ ਉਹ ਤੋਂ ਬਾਅਦ ਉੱਪਰ ਵਾਲਾ ਕੜਾ ਕੜਾ ਭਰਨ ਲੱਗਣਗੇ। ਅਤੇ ਹੁਣ ਕਰਦੇ ਵੀਡੀਓ ਬੰਦ, ਹੁਣ ਕੱਲ੍ਹ ਨੂੰ ਦੇਖਾਂਗੇ ਕਿੰਨਾ ਕੰਮ ਕਰਨ ਦਾ। ਹੁਣ ਕੀ ਮਤਲਬ ਆਪਣਾ ਸ਼ਨੀਵਾਰ ਨੂੰ, ਐਤਵਾਰ ਤੱਕ ਸ਼ਾਇਦ ਕੜਾ ਪੈ ਜਾਵੇ ਬਈ ਆਪਣਾ। ਕੱਲ੍ਹ ਨੂੰ ਸ਼ਾਇਦ ਸਰੀਆ ਬੰਨ ਹੋਣਾ, ਕੱਲ੍ਹ ਨੂੰ ਜਾਂ ਪਰਸੋਂ ਨੂੰ, ਪਰਸੋਂ ਜਾਂ ਚੌਥੇ ਤੱਕ ਕੜਾ ਪਾਉਂਗਾ ਬਾਈ। ਹੁਣ ਦੇਖਦੇ ਕੱਲ੍ਹ ਨੂੰ ਜਾਂ ਪਰਸੋਂ ਪੈਂਦਾ, ਸ਼ਨੀਵਾਰ ਪੈਂਦਾ ਜਾਂ ਐਤਵਾਰ ਪੈਂਦਾ, ਹੁਣ ਟਾਈਮ ਪਰ ਦੇਖਾਂਗੇ। ਅਤੇ ਕਰਦੇ ਵੀਡੀਓ ਬੰਦ ਹੁਣ। ਓਕੇ ਬਾਈ, ਬਾਏ ਬਾਏ।